ਲਓ ਜੀ ਬਈ, ਉਸ ਕੁਦਰਤ ਨੇ ਆ ਧਰਤੀ ਨੂੰ ਇੰਨਾ ਕੁ ਖੂਬਸੂਰਤ ਬਣਾਇਆ ਤੇ ਕੁਝ ਚੀਜ਼ਾਂ ਧਰਤੀ ਤੇ ਇਹੋ ਜਿਹੀਆਂ ਪ੍ਰਗਟ ਕੀਤੀਆਂ ਕਿ ਜਿਹੜੀਆਂ ਇਨਸਾਨ ਦੀ ਕਲਪਨਾ ਤੋਂ ਪਰੇ ਆ, ਇਨਸਾਨ ਉੱਥੋਂ ਤੱਕ ਸੋਚ ਵੀ ਨਹੀਂ ਸਕਦਾ। ਤੇ ਆਹ ਇੱਕ ਫੋਰਨ ਕੰਟਰੀ ਦੇ ਵਿੱਚ ਬਹੁਤ ਹੀ ਸੋਹਣਾ ਪੇੜ ਆ, ਇੰਜ ਲੱਗਦਾ ਜਿਵੇਂ ਉਸ ਪ੍ਰਮਾਤਮਾ ਨੇ ਆਪਣੇ ਹੱਥਾਂ ਨਾਲ ਬਣਾਇਆ ਹੋਵੇ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ ਬਈ, ਆ ਵੀਡੀਓ ਹੋ ਗਈ ਸਟਾਰਟ ਤੇ ਬਾਹਰੋਂ ਤੁਸੀਂ ਦੇਖੋ ਪੇੜ ਬਹੁਤ ਹੀ ਸੋਹਣਾ ਬਈ, ਇੰਜ ਲੱਗਦਾ ਕਿ ਕੁਦਰਤ ਨੇ ਖੁਦ ਆ ਕੇ ਸਿਰਜਿਆ ਹੋਵੇ ਇਹਨੂੰ। ਤੇ ਜਿਵੇਂ ਜਿਵੇਂ ਅੰਦਰ ਜਾਂਦੇ ਆ, ਅੰਦਰੋਂ ਦੇਖੋ ਬਈ ਇਸ ਤਰ੍ਹਾਂ ਲੱਗਦਾ ਜਿਵੇਂ ਕਿਸੇ ਸਵਰਗ ਦੇ ਵਿੱਚ ਆ, ਕਿਸੇ ਜੰਨਤ ਦੇ ਵਿੱਚ ਆ। ਬਹੁਤ ਹੀ ਸੋਹਣਾ ਲੱਗਦਾ। ਕੱਲੀ ਕੱਲੀ ਟਾਹਣੀ ਦੇਖੋ ਬਈ ਤੁਸੀਂ ਕਿਸ ਤਰ੍ਹਾਂ ਦੀ ਆ। ਨਾ ਹੀ ਇਹੋ ਜਿਹਾ ਦਰਖਤ ਕਦੇ ਤੁਸੀਂ ਦੇਖਿਆ ਹੋਣਾ ਤੇ ਨਾ ਹੀ ਦੇਖਣਾ ਬਈ। ਇਹੋ ਜਿਹੇ ਕਰਿਸ਼ਮੇ ਹਰ ਇੱਕ ਜਗ੍ਹਾ ਤੇ ਨਹੀਂ, ਕਿਤੇ ਕਿਤੇ ਧਰਤੀ ਤੇ ਦੇਖਣ ਨੂੰ ਮਿਲਦੇ ਆ। ਧਰਤੀ ਨੂੰ ਕੁਦਰਤ ਨੇ ਬਹੁਤ ਹੀ ਖੂਬਸੂਰਤ ਬਣਾਇਆ ਬਈ। ਇਹੋ ਜਿਹੇ ਪੇੜਾਂ ਦੀ ਵੱਧ ਤੋਂ ਵੱਧ ਸੰਭਾਲ ਕਰਿਆ ਕਰੋ ਜਿਹੜੇ ਕੁਦਰਤੀ ਰਚੇ ਹੋਣ, ਤੇ ਕੁਦਰਤ ਨਾਲ ਪਿਆਰ ਕਰਿਆ ਕਰੋ, ਵੱਧ ਤੋਂ ਵੱਧ ਕੁਦਰਤ ਨਾਲ ਪਿਆਰ ਕਰੋ ਬਈ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।